ਅਸੀਂ ਕਲਾਨੌਰ ਤੋਂ ਮੌਜੂਦ ਆ, ਮੈਂ ਮੌਜੂਦਾ ਲੰਬੜਦਾਰ ਬੋਲਦਾ। ਕਲਾਨੌਰ ਵਿੱਚ ਤੇ ਸੁਖਜਿੰਦਰ ਸਿੰਘ ਰੰਧਾਵਾ ਦਾ ਹੀ ਜ਼ਿਆਦਾ ਜ਼ੋਰ ਹੈ ਕਿ ਸੁਖਜਿੰਦਰ ਸਿੰਘ ਰੰਧਾਵਾ ਇੱਥੇ ਡਿਪਟੀ ਮੰਤਰੀ ਵੀ ਪੰਜਾਬ ਦੇ ਰਹਿ ਚੁੱਕੇ ਹਨ, ਉਹ ਲੋਕ ਸਭਾ ਦੇ ਇਲੈਕਸ਼ਨ ਵੀ ਲੜ ਰਹੇ। ਕਈ ਚੱਕਰੀ ਪੰਚਾਇਤ ਤੇ ਉਹ ਕਿ ਚੱਕਰੀ ਪੰਚਾਇਤ ਇੱਕ ਸ਼ਹਿਰ ਦੇ ਵਿੱਚ ਬੜੀ ਛੋਟੀ ਜਿਹੀ ਪੰਚਾਇਤ ਹੈ, ਉੱਥੇ ਹਰ ਘਰ ਘਰ ਵਿੱਚ ਇੰਟਰਲਾਕ ਗਲੀਆਂ 'ਚ ਲਾਤੀਆਂ, ਲਾਈਟਾਂ ਲਗਾਤੀਆਂ ਨੇ। ਤਾਂ ਅਸੀਂ ਤੇ ਇਹੋ ਉਮੀਦ ਕਰਦੇ ਹਾਂ ਕਿ ਬਾਲਮੀਕ ਮਹੱਲੇ ਦਾ ਹੀ ਮੰਦਿਰ ਬਹੁਤ ਵਧੀਆ ਸਵਾਰਤਾ, ਲਾਗੇ ਬਾਬੇ ਡੱਡਰ ਪੀਰ ਦੀ ਜਗ੍ਹਾ ਵਾ, ਉੱਥੇ ਇੰਨਾ ਪਾਣੀ ਸੀ ਕਿ ਲੋਕਾਂ ਤੋਂ ਵਿਆਹ ਸ਼ਾਦੀ 'ਚ ਬੱਚਿਆਂ ਕੋਲ ਲੰਘੇ ਸਕੂਲ ਨਹੀਂ ਜਾਇਆ ਜਾਂਦਾ, ਉੱਥੇ ਮਿੱਟੀ ਪਾ ਕੇ ਉਹਨਾਂ ਇੰਟਰਲੋਕ ਲਵਾਤੀ ਆ। ਅਸੀਂ ਕਹਿੰਦੇ ਕਿ ਰੰਧਾਵਾ ਸਾਹਿਬ ਦੀ ਜਿੱਤ ਪ੍ਰਾਪਤ ਹੋਵੇ, ਆਉਣ ਵਾਲੇ ਸਮੇਂ 'ਚ ਕਲਾਨੌਰ ਐਡਾ ਵਧੀਆ ਬਣ ਜਾਵੇ ਕਿ ਲੋਕੀ ਦੂਰੋਂ ਦੂਰੋਂ ਵੇਖਣ ਕਿ ਜਿਹਨੇ ਵੇਖਿਆ ਨਹੀਂ ਲਾਹੌਰ ਵੇਖੇ ਕਲਾਨੌਰ।
ਦੇਖੋ ਜੀ, ਇੱਥੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਕੈਬਨਿਟ ਮੰਤਰੀ ਰਹੇ ਨੇ, ਉਹਨਾਂ ਨੇ ਬਹੁਤ ਸਾਰੇ ਡਿਵੈਲਪਮੈਂਟ ਦੇ ਕੰਮ ਕਰਾਏ ਨੇ, ਜਿਸ ਤਰ੍ਹਾਂ ਸ਼ਿਵ ਮੰਦਿਰ ਦੀ ਪਾਰਕ ਆ, ਇੱਥੇ ਸਾਡੇ ਇਹ ਐਸਡੀਐਮ ਦੀ ਅਦਾਲਤ ਵਾਸਤੇ ਉਹਨਾਂ ਨੇ ਬਿਲਡਿੰਗ ਵਾਸਤੇ ਵੀ ਕਰੋੜਾਂ ਰੁਪਏ ਦਿੱਤੇ ਨੇ, ਉਹ ਤਿਆਰ ਹੋ ਰਹੀ ਆ। ਹਸਪੀਟਲ ਦੀ ਐਮਰਜੈਂਸੀ ਵਾਰਡ ਵਾਸਤੇ ਵੀ ਉਹਨਾਂ ਕਰੋੜਾਂ ਰੁਪਏ ਦਿੱਤੇ ਨੇ, ਉਹ ਵੀ ਬਿਲਡਿੰਗ ਬਣ ਕੇ ਤਿਆਰ ਹੋ ਚੁੱਕੀ ਆ ਉਹਨਾਂ ਦੇ ਦਿੱਤੇ ਹੋਏ ਪੈਸਿਆਂ ਨਾਲ। ਔਰ ਤੁਸੀਂ ਸਾਰਿਆਂ ਨਾਲੋਂ ਵੱਡਾ ਉਹਨਾਂ ਦਾ ਇੱਥੇ ਜਿਹੜੇ ਡੇਰੇ ਨੇ, ਜਿੱਥੇ ਜ਼ਿਮੀਂਦਾਰ ਭਰਾ ਸਾਡੇ ਰਹਿੰਦੇ ਨੇ, ਹਰ ਡੇਰੇ ਨੂੰ ਸੋਲਰ ਲਾਈਟ ਦਿੱਤੀ ਹੈ ਤੇ ਹੋਰ ਉਹਨਾਂ ਨੇ ਬਹੁਤ ਸਾਰੀ ਡਿਵੈਲਪਮੈਂਟ ਕਰਾਈ ਹੈ। ਸਾਂਸੀ ਬਰਾਦਰੀ ਨੂੰ ਪੈਂਤੀ ਲੱਖ ਰੁਪਏ ਦੇ ਕੇ ਉਹਨਾਂ ਦਾ ਭਵਨ ਬਣਾਇਆ ਹੈ। ਸਾਡੇ ਰਵਿਦਾਸ ਭਵਨ ਆ, ਉਹਨਾਂ ਨੂੰ ਇੱਕੀ ਲੱਖ ਰੁਪਇਆ ਦੇ ਕੇ ਉਹਨਾਂ ਦਾ ਭਵਨ ਦੀ ਤਿਆਰੀ ਕਰਵਾਈ ਹੈ। ਬਾਲਮੀਕ ਸਮਾਜ ਨੂੰ ਪੰਜ ਲੱਖ ਰੁਪਇਆ ਦਿੱਤਾ ਵਾ। ਇਸ ਤਰ੍ਹਾਂ ਹਰ ਸਮਾਜ ਦੀ, ਉਹ ਜਿਹੜੇ ਵੀ ਸਮਾਜ ਨੇ ਕਲਾਨੌਰ ਦੇ ਜਿੰਨੀਆਂ ਵੀ ਜਾਤੀਆਂ ਨੇ, ਸਾਰਿਆਂ ਦਾ ਬਹੁਤ ਜ਼ਿਆਦਾ ਮਾਣ ਸਤਿਕਾਰ ਕੀਤਾ ਤੇ ਉਹਨਾਂ ਦੇ ਭਵਨਾਂ ਨੂੰ ਤੇ ਉਹਨਾਂ ਦੇ ਧਾਰਮਿਕ ਸਥਾਨਾਂ ਨੂੰ ਬਹੁਤ ਸਾਰੇ ਪੈਸੇ ਦੇ ਕੇ ਡਿਵੈਲਪਮੈਂਟ ਕਰਾਈ ਹੈ। ਅਸੀਂ ਚਾਹੁੰਦੇ ਹਾਂ ਵੀ ਰੰਧਾਵਾ ਸਾਹਿਬ ਫਿਰ ਇੱਕ ਵਾਰੀ ਮੈਂਬਰ ਪਾਰਲੀਮੈਂਟ ਬਣ ਕੇ ਤੇ ਉਹ ਸਾਡੇ ਹਲਕੇ ਦੀ ਡੇਰਾ ਬਾਬਾ ਨਾਨਕ ਦਾ ਫਿਰ ਵਿਕਾਸ ਕਰਨ।
ਸਾਡੇ ਇੱਧਰ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਜੋ ਆ, ਉਹਨਾਂ ਦਾ ਰੁਝਾਨ ਹੈਗਾ। ਮੈਂ ਇੱਥੇ ਕਲਾਨੌਰ ਤੋਂ ਪੀਏਪੀ ਪੰਚਾਇਤ ਦੇ ਵਿੱਚੋਂ ਸੇਵਾ ਕਰਨ ਦਾ ਮੈਨੂੰ ਮੌਕਾ ਮਿਲਿਆ, ਜੋ ਕਿ ਪੀਏਪੀ ਪੰਚਾਇਤ ਦੇ ਵਿੱਚ ਹਕੀਮਪੁਰ ਰੋਡ ਤੇ ਗੁਰਦੁਆਰਾ ਸਾਹਿਬ ਸੀ, ਉੱਥੇ ਮਤਲਬ ਗੁਰਦੁਆਰਾ ਸਾਹਿਬ ਨੂੰ ਉਹਨਾਂ ਨੇ ਜ਼ਮੀਨ ਦਿੱਤੀ, ਨਾਲ ਆਪਣਾ ਫੰਡ ਦਿੱਤਾ ਤੇ ਜਿਹੜਾ ਗੁਰਦੁਆਰਾ ਸਾਹਿਬ ਦੀ ਉਸਾਰੀ ਕਰਾਈ। ਪਲੱਸ ਮੇਰੀ ਜਿਹੜੀ ਸਾਡੀ ਪੰਚਾਇਤ ਹੈ, ਉਹ ਸਭ ਡੇਰਿਆਂ ਦੇ ਨਾਲ ਸੰਬੰਧ ਰੱਖਦੀ ਹੈ। ਡੇਰੇ ਨੇ ਬਾਰਾਂ ਸੌ ਫੁੱਟ ਦੇ ਰਸਤੇ ਜਿਹੜੇ ਬਾਰਾਂ ਬਾਰਾਂ ਸੌ ਫੁੱਟ ਦੇ ਰਸਤੇ ਵੀ ਜਿਹੜੇ ਆ ਨਾ, ਰੰਧਾਵਾ ਸਾਹਿਬ ਨੇ ਇੰਟਰਲੋਕ ਲਾ ਕੇ ਤੇ ਪੱਕੇ ਕਰਾਏ। ਬਾਕੀ ਇਹ ਆ ਕਿ ਕੋਈ ਬੰਦਾ ਦੱਸ ਦੇ ਕਿ ਪੀਏਪੀ ਪੰਚਾਇਤ ਜਿੰਨੇ ਵੀ ਡੇਰੇ ਆ, ਸਾਰੇ ਇੰਟਰਲੋਕ ਲਾ ਕੇ ਤੇ ਪੱਕੇ ਕਰਾਏ ਗਏ ਆ, ਇੱਕ ਰਸਤਾ ਨਹੀਂ ਜਿਹੜਾ ਕਿ ਜਿਹੜਾ ਮਤਲਬ ਕੱਚਾ ਹੋਊਗਾ। ਅਸੀਂ ਰੰਧਾਵਾ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਆ ਤੇ ਜਿਹੜੀ ਆ ਇਲੈਕਸ਼ਨ ਹੈ, ਉਹ ਵੀ ਰੰਧਾਵਾ ਸਾਹਿਬ ਚੰਗੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਨਗੇ।
ਰੰਧਾਵਾ ਸਾਹਿਬ ਜੋ ਵਿਕਾਸ ਪੁਰਸ਼ ਦੇ ਨਾਂ ਦੇ ਉੱਤੇ ਜਾਣੇ ਜਾਂਦੇ ਨੇ, ਉਹਨਾਂ ਨੇ ਆਪਣੇ ਕਾਰਜਕਾਲ 'ਚ ਰਹਿੰਦਿਆਂ ਜਿੱਥੇ ਕਲਾਨੌਰ ਦੇ ਬਹੁਤ ਵੱਡੇ ਵਿਕਾਸ ਕੀਤੇ ਨੇ, ਉੱਥੇ ਮੈਂ ਦੱਸਣਾ ਚਾਹੁੰਦਾ ਕਿ ਪਿੰਡਾਂ ਦੇ ਵਿਕਾਸ ਦੇ ਵਿੱਚ ਵੀ ਉਹਨਾਂ ਦਾ ਬਹੁਤ ਵੱਡਾ ਹੱਥ ਆ। ਉਹਨਾਂ ਪਿੰਡਾਂ ਦੀ ਨੁਹਾਰ ਨੂੰ ਬਦਲ ਕੇ ਰੱਖ ਦਿੱਤਾ। ਜਿੱਥੇ ਕਲਾਨੌਰ ਦੀ ਗੱਲ ਕਰੀਏ ਤੇ ਸਾਡੇ ਧਾਰਮਿਕ ਸਥਾਨ ਜਿਸ ਤਰ੍ਹਾਂ ਬਾਬਾ ਭੂਰਾ ਜੀ ਸਥਾਨ ਆ, ਉੱਥੇ ਉਹਨਾਂ ਵੱਡੇ ਲੈਵਲ ਤੇ ਇੰਟਰਲੋਕ ਲਵਾ ਕੇ ਉਹਨਾਂ ਉਸ ਜਗ੍ਹਾ ਦਾ ਨਿਰਮਾਣ ਕਰਵਾਇਆ। ਜਿਸ ਤਰ੍ਹਾਂ ਬਾਬਾ ਜੀ ਲਾਲ ਜੀ ਨੂੰ ਜਾਂਦੀ ਹੋਇਆ ਰਸਤਾ ਇੰਟਰਲੋਕ ਲਾ ਕੇ ਲਾਇਆ ਤੇ ਚਾਰ ਚੁਫੇਰੇ ਕਲਾਨੌਰ ਦੇ ਵਿੱਚ ਜਿੰਨੇ ਵੀ ਡੇਰੇ ਪੈਂਦੇ ਨੇ, ਉਹਨਾਂ ਸਾਰਿਆਂ ਡੇਰਿਆਂ ਦੇ ਰਸਤਿਆਂ ਨੂੰ ਇੰਟਰਲੋਕ ਦੇ ਨਾਲ ਪੱਕਿਆਂ ਕਰਾਇਆ। ਤੇ ਕਲਾਨੌਰ ਦੀ ਬੜੇ ਵੱਡੇ ਟਾਈਮ ਦੇ ਉੱਤੋਂ ਇੱਕ ਮੰਗ ਸੀ ਕਿ ਇੱਥੇ ਕੂੜੇ ਦਾ ਕੋਈ ਵੀ ਪ੍ਰਬੰਧ ਨਹੀਂ ਸੀ ਹੈਗਾ ਕੂੜਾ ਸੁੱਟਣ ਦਾ, ਉਹ ਉਹਨਾਂ ਕੂੜਾ ਡੈਂਪ ਇੱਕ ਬਣਵਾ ਕੇ ਕਲਾਨੌਰ ਨੂੰ ਦਿੱਤਾ। ਜਿੱਥੇ ਉਹਨਾਂ ਇੰਨੇ ਵੱਡੇ ਲੈਵਲ ਤੇ ਕੰਮ ਕੀਤੇ ਨੇ, ਉੱਥੇ ਉਹਨਾਂ ਦੀ ਇਲੈਕਸ਼ਨ ਦੇ ਵਿੱਚ ਉਹਨਾਂ ਦੇ ਜਿਹੜਾ ਆਕਾਰ ਤੇ ਅ- ਆਧਾਰ ਆ, ਉਹ ਬਹੁਤ ਸਾਫ਼ ਸੁਥਰਾ ਹੋ ਕੇ ਪੇਸ਼ ਹੋ ਰਿਹਾ ਵਾ ਤੇ ਲੋਕ ਉਹਨਾਂ ਨੂੰ ਵੋਟਾਂ ਪਾ ਕੇ ਵੱਡੀ ਲੀਡ ਨਾਲ ਜਿਤਾਉਣਗੇ। ਅਸੀਂ ਤੇ ਇਹੋ ਚਾਹੁੰਦੇ ਆ ਕਿ ਸਾਡੇ ਜੋ ਲੀਡਰ ਨੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਦਾ ਵੱਡੀ ਲੀਡ ਦੇ ਨਾਲ ਇੱਥੋਂ ਜਿੱਤ ਸਕਣ ਤੇ ਲੋਕਾਂ ਨੂੰ ਫੇਰ ਸੇਵਾ ਕਰਨ ਦਾ ਉਹਨਾਂ ਨੂੰ ਮੌਕਾ ਦੇਣ, ਤਾਂ ਜੋ ਆਪਣੇ ਇਲਾਕੇ ਦੀ ਉਹ ਹੋਰ ਸੇਵਾ ਕਰਕੇ ਆਪਣਾ ਮਾਣ ਮਹਿਸੂਸ ਕਰ ਸਕਣ।
ਰੰਧਾਵਾ ਸਾਹਿਬ ਡੇਰਾ ਬਾਬਾ ਨਾਨਕ ਹਲਕੇ ਤੋਂ ਲੋਕ ਸਭਾ ਦਾ ਇਲੈਕਸ਼ਨ ਲੜ ਰਹੇ ਨੇ, ਉਹਨਾਂ ਦੀ ਜਿੱਤ ਯਕੀਨੀ ਆ। ਅਸੀਂ ਸਾਰੇ ਵਰਕਰ ਇਸ ਗੱਲ ਲਈ ਦਾਅਵਾ ਕਰਨੇ ਆ ਕਿ ਕੀਤੇ ਵਿਕਾਸ ਦੇ ਕੰਮਾਂ ਦਾ ਲੋਕ ਕੰਮ ਵੇਖਦੇ ਨੇ। ਲੋਕਾਂ ਨਾਲ ਕੀਤੇ ਝੂਠੇ ਲਾਰੇ ਉਹ ਕੰਮ ਨਹੀਂ ਆਉਂਦੇ। ਝੂਠ ਕਦੇ ਸੱਚਾਈ ਦੇ ਉੱਤੇ ਜਿੱਤ ਪ੍ਰਾਪਤ ਨਹੀਂ ਕਰਦਾ। ਰੰਧਾਵਾ ਸਾਹਿਬ ਨੇ ਗੱਲ ਕਰਦੇ ਆ, ਵਿਰੋਧੀ ਗੱਲ ਕਰਦੇ ਨੇ ਕਿ ਕਲਾਨੌਰ ਦਾ ਵਿਕਾਸ ਕੋਈ ਨਹੀਂ, ਇੱਟ ਨਹੀਂ ਲੱਗੀ, ਵਿਕਾਸ ਨਹੀਂ ਕੀਤਾ ਕੋਈ। ਮੈਂ ਉਹਨਾਂ ਦੀ ਜਾਣਕਾਰੀ ਲਈ ਦੱਸ ਦੇਣਾ ਚਾਹੁੰਦਾ ਕਿ ਉਹ ਕਿਸੇ ਵੇਲੇ ਕਲਾਨੌਰ ਪੰਚਾਇਤ ਚ ਆਪ ਵੀ ਮੈਂਬਰ ਰਹੇ ਨੇ ਤੇ ਉਹਨਾਂ ਵੀ ਆਪਣੀ ਮੈਂਬਰੀ 'ਚ ਕੋਈ ਵਿਕਾਸ ਦਾ ਕੰਮ ਕੀਤਾ ਜਾਂ ਆਪਣੀ ਪੰਚਾਇਤ ਚੋਂ ਕਰਵਾਇਆ ਤੇ ਦੱਸਣ। ਰਹੀ ਗੱਲ ਰੰਧਾਵਾ ਸਾਹਿਬ ਦੀ, ਅੱਜ ਇਸ ਪਾਰਕ 'ਚ ਅਸੀਂ ਖੜੇ ਆ ਸ਼ਿਵਜੀ ਮਹਾਰਾਜ ਦੇ ਮੰਦਿਰ ਦੇ ਸਾਹਮਣੇ, ਇੱਥੇ ਕਰੋੜਾਂ ਰੁਪਏ ਲਾ ਕੇ ਇੱਥੇ ਕੂੜੇ ਦਾ ਡੈਂਪ ਸੀ ਤੇ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਸਨ, ਉਹਨਾਂ ਨੂੰ ਛੁਡਾ ਕੇ ਤੇ ਇੱਥੇ ਕਰੋੜਾਂ ਰੁਪਏ ਲਾ ਕੇ ਪੱਛੇ ਮੰਦਿਰ ਦੀ ਪਾਰਕ ਬਣਾਈ ਹੈ ਤੇ ਲੋਕ ਸ਼ਾਮ ਨੂੰ ਇੱਥੇ ਸੈਰ ਕਰਦੇ ਨੇ ਤੇ ਰੰਧਾਵਾ ਸਾਹਿਬ ਦੇ ਗੁਣ ਗਾਉਂਦੇ ਨੇ।
ਕਲਾਨੌਰ ਦੇ ਵਿੱਚ ਜਿਹੜੇ ਤੁਸੀਂ ਕੰਮ ਦੀ ਗੱਲ ਕਰਨ ਦੇ, ਪਹਿਲਾਂ ਤੇ ਸਾਡੇ ਰੰਧਾਵਾ ਸਾਹਿਬ ਨੇ ਇੱਥੇ ਉਹ ਵਜ਼ੀਰ ਰਹੇ ਨੇ, ਉਹਨਾਂ ਨੇ ਕੋਈ ਪੱਖਪਾਤ ਤੋਂ ਉੱਠ ਕੇ ਸਾਰਾ ਇਹ ਕਲਾਨੌਰ ਦੇ ਵਿੱਚ ਕੰਮ ਕਰਾਇਆ। ਸਭ ਤੋਂ ਪਹਿਲਾਂ ਇੱਥੇ ਇੱਥੇ ਜਿੱਥੇ ਆਪਾਂ ਖੜੇ ਆ, ਇੱਥੇ ਲੋਕਾਂ ਨੂੰ ਪਤਾ ਹੈ ਕੀ ਹਾਲਾਤ ਹੁੰਦੇ ਨੇ ਪਾਰਕ ਦੇ। ਇੱਥੋਂ ਅਕਾਲੀ ਦਲ ਦੇ ਰਹੇ ਵਜ਼ੀਰ, ਰਹੀ ਪੰਚਾਇਤ, ਜਿਸ ਬੰਦੇ ਨੇ ਕੋਈ ਕੁਤਾਹੀ ਕੀਤੀ ਜਾਂ ਬੋਲਿਆ, ਉਹ ਖੁਦ ਪ- ਮੈਂਬਰ ਪੰਚਾਇਤ ਸੀ ਉਸ ਟਾਈਮ ਵਿੱਚ। ਉਦੋਂ ਉਹਨਾਂ ਨੇ ਪਾਰਕ ਦੇ ਕੀ, ਉਹਨਾਂ ਨੇ ਇੱਧਰ ਕਦੀ ਖਿਆਲ ਨਹੀਂ ਕੀਤਾ, ਨਾ ਕਿਸੇ ਨੂੰ ਵੇਖਿਆ। ਇਹ ਸ਼ਹਿਰ ਨੂੰ ਜਿਹੜੀ ਸੁੰਦਰੀਕਰਨ ਦਿੱਤਾ, ਜਿਹੜਾ ਇਸ ਵੇਲੇ ਇੱਥੇ ਖਲੋਤੇ ਆ, ਇਹ ਉਦੋਂ ਰੰਧਾਵਾ ਸਾਹਿਬ ਦੀ ਦੇਣ ਆ। ਕੀ ਇੱਥੇ ਹਾਲਾਤ ਸਨ ਜਦੋਂ ਇਹ ਜਦੋਂ ਪਾਰਕ ਬਣੀ ਆ? ਇਹ ਪਾਰਕ ਬਣਦਿਆਂ ਬਣਦਿਆਂ ਕੀ ਹਾਲਾਤ ਹੋਏ, ਕਿੱਥੋਂ ਤੱਕ ਕੰਮ ਗਿਆ। ਅੱਜ ਸਾਰਾ ਸ਼ਹਿਰ ਸ਼ਾਮਾਂ ਨੂੰ ਇੱਥੇ ਇਕੱਠਾ ਹੁੰਦਾ ਤੇ ਜੋ ਨਿਆਣੇ ਸਾਈਕਲ ਚਲਾਉਂਦੇ ਨੇ, ਖੇਡਦੇ ਆ, ਟਰੈਕ ਵਿੱਚ ਫਿਰਦੇ ਨੇ, ਸਵੇਰੇ ਸੈਰ ਕਰਦੇ ਨੇ ਤੇ ਅਸੀਸਾਂ ਦਿੰਦੇ ਆ। ਸ਼ਿਵਜੀ ਮਹਾਰਾਜ ਨਾਲੇ ਦਰਸ਼ਨ ਕਰਦੇ ਤੇ ਨਾਲੇ ਅਸੀਸਾਂ ਦਿੰਦੇ ਨੇ ਵੀ ਕਿਸੇ ਸੱਜਣ ਨੇ ਕਿਤੇ ਪਾਰਕ ਬਣਾਈ ਔਰ ਇਲੈਕਸ਼ਨ 'ਚ ਵਾਅਦਾ ਕੀਤਾ ਤੇ ਬਣਾ ਕੇ ਦੱਸੀ। ਉਹਨਾਂ ਦੇ ਵਜ਼ੀਰ ਕੋਲ ਤਾਂ ਕਿਸੇ ਬਣੀ ਨਹੀਂ। ਦੂਜੀ ਗੱਲ ਰਹੀ ਸ਼ਹਿਰ ਦੇ ਵਿਕਾਸ ਦੇ ਕੰਮਾਂ ਦੀ, ਆ ਤੁਹਾਡੇ ਸਾਹਮਣੇ ਬੱਸ ਸਟੈਂਡ ਦੀ ਬੈਕ ਸਾਈਡ ਤੇ ਪਟਵਾਰਖਾਨਾ ਬਣਿਆ, ਐਸਡੀਐਮ ਦੀ ਕੋਰਟ ਬਣ ਰਹੀ ਹੈ, ਇਹ ਵੀ ਉਹਨਾਂ ਦੀ ਦੇਣ ਸੱਤ ਕਰੋੜ ਰੁਪਏ ਦਿੱਤਾ ਦਾ।
ਤੇ ਦੂ- ਦੋ ਨੰਬਰ ਤੇ ਸਾਡੇ ਹੈਲਥ ਮਹਿਕਮਾ ਜਿਹੜਾ ਸਾਡੇ ਆਪਣੇ ਹਸਪੀਟਲ ਆ, ਉਹਦੀ ਬਿਲਡਿੰਗ ਤਿਆਰ ਆ, ਉਹ ਵੀ ਕੰਮ ਟੱਕਿਆ ਗਿਆ। ਪਰ ਇਹ ਕਾਲਜ ਆ ਤਿਆਰ ਆ, ਉਹ ਵੀ ਕੰਮ ਟੱਕਿਆ, ਪੜ੍ਹਾਈ ਹੁੰਦੀ, ਬੱਚੇ ਪੜ੍ਹਨ ਦੇ ਨੇ। ਇੱਕ ਸਾਡੇ ਸਾਂਸੀ ਬਰਾਦਰੀ ਨੂੰ ਇੱਥੇ ਜੰਜ ਘਰ ਦਿੱਤਾ ਪਰਲੀ ਸਾਡੇ ਹਰੀਮਾਵਾ ਰੋਡ ਤੇ, ਉਹਦਾ ਮੈਂ ਪੈਂਤੀ ਛੱਤੀ ਲੱਖ ਰੁਪਏ ਦਿੱਤਾ। ਮੈਨੂੰ ਉਹਦੇ ਬਾਰੇ ਜਾਣ ਦੋ ਕਨਾਲ ਜਗ੍ਹਾ ਦਿੱਤੀ।
ਦੋ ਕਨਾਲ ਜਗ੍ਹਾ ਤੇ ਪੈਂਤੀ।
ਸ੍ਰੀ ਬੰਦਾ ਸਿੰਘ ਬਹਾਦਰ ਦੀ ਜਾਂ ਗੁਰਦੁਆਰਾ ਜਿੱਥੇ ਮੇਰਾ ਘਰ ਆ, ਉਹਦੇ ਥਲੜੇ ਬੰਨੇ ਪਾਰਕ ਬਣਾਈ, ਬਹੁਤ ਸੁੰਦਰ, ਜਾ ਕੇ ਤੁਸੀਂ ਦੇਖ ਸਕਦੇ ਹੋ। ਢਾਈ ਤਿੰਨ ਕਰੋੜ ਵੀ ਉੱਥੇ, ਚਾਰ ਸਾਢੇ ਚਾਰ ਕਰੋੜ ਵੀ ਇੱਥੇ ਲੱਗਾ। ਸੈਂਟਰ ਦਾ ਵੀ ਲੱਗਾ ਤੇ ਪੰਜਾਬ ਦਾ ਵੀ ਲੱਗਾ, ਸਾਂਝਾ ਪੈਸਾ ਲੱਗਾ।